ਸੜਕੀ ਹਾਦਸਾ ਸਾਹਮਣੇ ਹੈ ਸਰ ਇਹ ਸੜਕੀ ਹਾਦਸਾ ਜਿਹੜਾ ਹੋਇਆ ਜੀ ਪਹਿਲਾਂ ਵੀ ਮੈਂ ਦੱਸਿਆ ਸੀ ਕਿ ਵਿਨੋਦ ਕੁਮਾਰ ਨੇ ਸਾਡੇ ਕੋਲ ਬਿਆਨ ਲਿਖਵਾਇਆ ਹੈ ਕਿ ਉਹ ਆਪਣੇ ਦੋਸਤਾਂ ਨਾਲ ਭਦੌੜ ਸਾਈਡ ਤੋਂ ਆ ਰਿਹਾ ਸੀ ਤੇ ਉਹ ਵਾਸ਼ਰੂਮ ਕਰਨ ਲਈ ਉਹਨਾਂ ਨੇ ਗੱਡੀ ਰੋਕੀ ਸੀ ਆਲੀ ਕੁ ਰੋਡ ਤੇ ਜਿੱਥੇ ਉਹ ਜੋ ਵਾਸ਼ਰੂਮ ਕਰ ਲਈ ਹੇਠਾਂ ਉਤਰ ਗਿਆ ਤੇ ਉਹਦੇ ਦੋ ਸਾਥੀ ਗੱਡੀ ਵਿੱਚ ਬੈਠੇ ਸੀ ਤਪਾ ਸਾਈਡ ਤੋਂ ਇੱਕ ਤੇਜ਼ ਰਫ਼ਤਾਰ ਗੱਡੀ ਸੀ ਆਈ ਜਿਹੜੀ ਵਰਨਾ ਸੀ ਉਹਨੇ ਉਸ ਗੱਡੀ ਨੂੰ ਟੱਕਰ ਮਾਰ ਦਿੱਤੀ ਜਿਸ ਨਾਲ ਇੱਕ ਇੱਕ ਵਿਅਕਤੀ ਦੀ ਮੌਤ ਹੋ ਗਈ ਸੀ ਤੇ ਜਿਹਦੇ ਕਰਕੇ ਇਹ ਹਾਦਸਾ ਵਾਪਰਿਆ ਕਿਉਂਕਿ ਉਹਨੇ ਬਹੁਤ ਤੇਜ਼ ਰਫ਼ਤਾਰ ਗੱਡੀ ਲਿਆ ਕੇ ਦੂਸਰੀ ਗੱਡੀ ਵਿੱਚ ਮਾਰੀ ਸਰ ਕੋਈ ਨਸ਼ਾ ਵੀ ਫੜਿਆ ਗਿਆ ਕੋਈ ਗੱਡੀ ਦੇ ਵਿੱਚੋਂ ਸਰ ਹਾਂਜੀ ਇਹਦੇ ਵਿੱਚੋਂ ਭੁੱਕੀ ਚੂਰਾ ਪੋਸਟ ਤੇ ਸਾਨੂੰ ਬਰਾਮਦ ਹੋਈ ਹੈ ਉਹ ਬਾਕੀ ਕਾਰਵਾਈ ਚੱਲ ਰਹੀ ਹੈ ਸਰ ਕਿੰਨੇ ਜਣੇ ਕੋਈ ਗ੍ਰਿਫਤਾਰ ਕੀਤਾ ਗਿਆ ਗਿਆ ਫਿਰ ਨਹੀਂ ਜੀ ਇਹਨਾਂ ਵਿੱਚੋਂ ਦੋ ਜਣੇ ਜਿਹੜੇ ਰੇਟਿਡ ਗੱਡੀ ਵਿੱਚ ਸੀ ਜਿਹੜੇ ਜਿਹੜੀ ਗੱਡੀ ਵਿੱਚ ਗੱਡੀ ਵੱਜੀ ਆ ਉਹਨਾਂ ਦੋਹਾਂ ਦੀ ਡੈਥ ਹੋ ਗਈ ਹੈ ਤੇ ਜਿਨ੍ਹਾਂ ਨੇ ਗੱਡੀ ਮਾਰੀ ਆ ਯਾਨੀ ਵਰਨਾ ਗੱਡੀ ਵਾਲੇ ਉਹਨਾਂ ਦੋਨਾਂ ਨੂੰ ਰੈਫਰ ਕੀਤਾ ਗਿਆ ਡੀ ਐਮ ਸੀ ਲੁਧਿਆਣਾ ਇਹ ਜਿਹੜਾ ਨਸ਼ਾ ਤਸਕਰ ਸੀ ਸਰ ਕਿੱਥੇ ਦੇ ਰਹਿਣ ਵਾਲਾ ਕੋਈ ਪਤਾ ਨਹੀਂ ਇਹ ਜਿੰਨਾ ਸਾਨੂੰ ਪਤਾ ਲੱਗਿਆ ਇਹ ਰੂੜੇਕੇ ਕਲਾਂ ਦਾ ਏਰੀਆ ਦੇ ਰਹਿਣ ਵਾਲਿਆ ਕਿਹੜੀ ਕਿਹੜੀ ਤਰ੍ਹਾਂ ਦਾ ਤਹਿਤ ਮਾਮਲਾ ਦਰਜ ਕੀਤਾ ਸੀ ਅਸੀਂ ਧਾਰਾ 105 ਬੀ ਐਨਐਸ 324 ਦੀ 4 281 ਤੇ 35 ਤੇ 15 ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕੀਤਾ ਮੇਰਾ ਨਾਮ ਲਖਬੀਰ ਸਿੰਘ ਲੱਖੀ ਹੈ ਜੀ ਕੀ ਕਹਿਣਾ ਚਾਹਣਾ ਜਿਹੜਾ ਸੜਕੀ ਹਾਦਸਾ ਹੋਇਆ ਜੀ ਕਹਿਣਾ ਚਾਹਣਾ ਜੀ ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ ਨਸ਼ਾ ਤਸਕਰਾਂ ਨੇ ਸਾਡੇ ਦੋ ਪਰਿਵਾਰ ਉਜਾੜ ਕੇ ਰੱਖ ਦਿੱਤੇ ਆ ਸਾਡੇ ਜਿਹੜੇ ਦੋਨੇ ਇਹ ਬੱਚੇ ਸੀਗੇ ਬਹੁਤ ਹੀ ਮਿਹਨਤੂ ਦੇ ਕਮਾਈ ਬੱਚੇ ਸੀਗੇ ਇਹਨਾਂ ਨਸ਼ਾ ਤਸਕਰਾਂ ਨੇ ਸਾਡੇ ਜਵਾਕਾਂ ਦਾ ਬਿੜਾ ਕਰਕੇ ਕਰਤਾ ਕੱਲੇ ਸਾਡੇ 2 ਉਹੀ ਬੱਚੇ 9 ਉਹਨਾਂ ਬੱਚੇ ਨਹੀਂ ਮਰੇਗੇ ਉਹਦੇ ਪਿੱਛੇ ਦੇਖ ਲੋ ਸਾਡਾ ਕਿੱਡਾ ਪਰਿਵਾਰ ਖੜਾਗਾ ਉਹਦੇ ਪਿੱਛੇ ਕਿੰਨੇ ਹੋਰ ਜੀ ਜੀ ਮਰੇਨੇ ਜੀ ਇਹਨਾਂ ਨਸ਼ਾ ਤਸਕਰਾਂ ਤੇ ਪੂਰੀ ਸਖਤ ਕਾਰਵਾਈ ਕੀਤੀ ਕੀਤੀ ਜਾਵੇ ਪੰਜਾਬ ਸਰਕਾਰ ਅੱਗੇ ਤੇ ਪ੍ਰਸ਼ਾਸਨ ਅੱਗੇ ਸਾਡੀ ਇਹੀ ਮੰਗ ਹੈ ਜੀ ਹਾਂਜੀ ਇਹਨਾਂ ਨਸ਼ਾ ਤਸਕਰਾਂ ਨੇ ਭਾਈ ਜਿਹੜੀ ਸਾਡੀ ਖੜੀ ਸੀ ਨੌਜਵਾਨ ਮੁੰਡਿਆਂ ਦੀ ਗੱਡੀ ਦੇ ਵਿੱਚ ਖੜੀ ਗੱਡੀ ਦੇ ਵਿੱਚ ਪੂਰੀ ਤੇਜ਼ ਰਫ਼ਤਾਰ ਦੇ ਨਾਲ ਗੱਡੀ ਵਿੱਚ ਮਾਰੀ ਹੈ ਜੀ ਸਾਡੇ 2 ਨੌਜਵਾਨ ਪੁੱਤ ਸੀਗੇ ਜੀ ਕਮਾਊ ਪੁੱਤ ਸੀਗੇ ਪਰਿਵਾਰ ਬਾਰੇ ਕੀ ਕਹਿਣਾ ਚਾਹੋਗੇ ਪਰਿਵਾਰ ਬਾਰੇ ਕਹਿਣਾ ਚਾਹੁੰਦੇ ਜੀ ਦੋ ਛੋਟੇ ਬੱਚੇ ਆ ਜੀ ਇੱਕ ਕੁੜੀ ਹੈਗੀ ਇੱਕ ਬੇਟਾ ਹੈਗੀ ਜੀ ਬੇਟਾ ਥੋੜਾ ਜਿਆਦਾ ਸਿੱਧਾ ਜਾਗਾ ਜੀ ਤੇ ਪਰਿਵਾਰ ਦਾ ਬਹੁਤ ਬੁਰਾ ਹਾਲਾ ਜੀ ਇਸ ਵਕਤ ਸਾਨੂੰ ਪਤੀ ਆ ਦੁੱਖ ਪੁੱਤਾਂ ਦੇ ਕਿੱਥੇ ਚੱਲੇ ਜਾਂਦੇ ਆ ਮਾਪਿਆਂ ਤੋਂ ਜਿਹੜਾ ਸਾਡਾ ਰਮਨਦੀਪ ਸਿੰਘ ਸੀਗਾ ਜੀ ਇਹ ਕੋਠੇ ਭਾਨ ਸਿੰਘ ਦਾ ਸਾਡਾ ਮੌਜੂਦਾ ਪੰਚਾਇਤ ਮੈਂਬਰ ਵੀ ਸੀਗਾ ਸੀ ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਆ ਜੀ ਜਿਹੜੀਆਂ ਪੰਚਾਇਤ ਦੀਆਂ ਪੰਚਾਇਤ ਮੈਂਬਰਾਂ ਦੀਆਂ ਕੋਈ ਸਹਾਇਤਾ ਹੁੰਦੀਆਂ ਉਹ ਕੀਤੀ ਜਾਵੇ ਜੀ ਤੇ ਪਰਿਵਾਰ ਦਾ ਇਹੀ ਇੱਕ ਇਕੱਲਾ ਕਮਾਊ ਪੁੱਤ ਸੀਗਾ ਜੀ ਸੜਕੀ ਨਾ ਤੁਹਾਡੇ ਮੇਰਾ ਨਾਮ ਭਿੰਦਰ ਸਿੰਘ ਵਿੱਕੀ ਆ ਜੀ ਮੈਂ ਮੌਜੂਦਾ ਸਰਪੰਚਾ ਗੋਠੇ ਭਾਨ ਸਿੰਘ ਦਾ ਜਿੱਥੋਂ ਦਾ ਇਹ ਮੇਰਾ ਮੁੰਡਾ ਜਿਹੜਾ ਹਸਤੇ ਜਾ ਉਹ ਆ ਪੰਚਾਇਤ ਮੈਂਬਰ ਸੀ ਕੀ ਕਹਿੰਦਾ ਚਾੜਾ ਜਿਹੜਾ ਸੜਕੀ ਹੱਥੋਂ ਬਈ ਸੜਕੀ ਹੱਥ ਸਭਈ ਉਹ ਚਾਹਨ ਬਣ ਕੇ ਦਾਗ ਦੇ ਕਰੀਬ ਆ ਆਪਣੇ ਦੋਸਤ ਨਾਲ ਘਰੋਂ ਤੁਰਿਆ ਆਦੇ ਤਪੇ ਬੱਲ ਨੂੰ ਤੇ ਇੱਥੋਂ ਕੋਈ ਗੱਡੀ ਆ ਰਹੀ ਆਪਣਾ ਵਰਨਾ ਗੱਡੀ ਕੋਈ ਨਸ਼ਾ ਤਸਕਰਾਂ ਦੀ ਗੱਡੀ ਦੱਸੀ ਜਾ ਰਹੀ ਆ ਠੀਕ ਆ ਉਹੀ ਆਪਣਾ ਮਤਲਬ ਪੰਜਾਬ ਨੂੰ ਖੋਖਲਾ ਕਰਤਾ ਜੀ ਪਹਿਲੇ ਨਸ਼ਿਆਂ ਨੇ ਉਸ ਤੋਂ ਬਾਅਦ ਜਿਹੜੇ ਰੋਡ ਐਕਸੀਡੈਂਟ ਕਾਰਨ ਬਣ ਰਿਹਾ ਇਹਨਾਂ ਦੇ ਵੀ ਇਹ ਵੀ ਬਹੁਤ ਵੱਡਾ ਕਾਰਨ ਅਸੀਂ ਤਾਂ ਮੰਗ ਕਰਦੇ ਆਂ ਪੰਜਾਬ ਸਰਕਾਰ ਨੂੰ ਕਿ ਇਹਨਾਂ ਦੇ ਜਿਹੜੇ ਨਸ਼ਾ ਤਸਕਰਾਂ ਜਿਨ੍ਹਾਂ ਨੇ ਇਤੋਂ ਵੱਡਾ ਸਾਡਾ ਨੁਕਸਾਨ ਦੋ ਘਰ ਪਟਤੇ ਸਾਡੇ ਜੀ ਮੌਜੂਦਾ ਮੜ ਕੇ ਚਲੋ ਜੀ ਆਪਣਾ ਪੰਚਾਇਤ ਮੈਂਬਰ ਸੀ ਮੇਰਾ ਬੜੀਆ ਕਾਬਲ ਬੱਚਾ ਸੀ ਮਤਲਬ ਜ਼ਿੰਮੇਵਾਰ ਤੱਕੇ ਨਾਲ ਸੰਬੰਧਿਤ ਸੀਗਾ ਤੇ ਇਹ ਅਸੀਂ ਤਾਂ ਕਹਿੰਦੇ ਵੀ ਇਹਨਾਂ ਨੂੰ ਮੜ ਕੇ ਚਲੋ ਕਰੀ ਤੋਂ ਕਰੀ ਬਣਦੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਪਰਿਵਾਰ ਬਾਈ ਬਾਈ ਇਕੱਲਾ ਕਮਾਊ ਸੀਗਾ ਦੋ ਮਤਲਬ ਮਤਲਬ ਬੱਚੇ ਸੀ ਜਿਹੜਾ ਮਤਲਬ ਟਿਊਨਸ ਸੀਗੇ ਇਹ ਜਿਹੜਾ ਬੇਟਾ ਦਾ ਉਹ ਮਤਲਬ ਬੁੱਧੀ ਆ ਜੀ ਉਹ ਵਾਲਾ ਪ੍ਰੋਪਰ ਆਪ ਦਾ ਸੋਚ ਤੋਂ ਬਾਹਰ ਆ ਪਰ ਇਹ ਇੱਕ ਕਮਾਊ ਸੀ ਜਿਹੜਾ ਉਹਨਾਂ ਦਾ ਮਾੜਾ ਜਿਹੜਾ ਪੇਟ ਪਾਲਣ ਕਰਦਾ ਸੀਗਾ ਜੀ ਅਸੀਂ ਤਾਂ ਬਈ ਪੰਜਾਬ ਸਰਕਾਰ ਅੱਗੇ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਆ ਵੀ ਜਿਨ੍ਹਾਂ ਨੇ ਜੇ ਸੜਕ ਹਸਤਾ ਕੀਤਾ ਜੀ ਉਹ ਤੋਂ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਪਰਿਵਾਰ ਨੂੰ ਇਨਸਾਫ ਮਿਲੇ ਜੀ ਮਿਲੇ ਮੇਰਾ ਨਾਮ ਵਿਨੋਦ ਕੁਮਾਰ ਹੈ ਜੀ ਕੀ ਕਰਾ ਜਿਹੜਾ ਜਿਹੜਾ ਹਾਸਾ ਹੋਇਆ ਜੀ ਮੇਰੇ ਮਤਲਬ ਮੇਰੇ ਨਾਲ ਮੁੰਡਾ ਜੌਬ ਕਰਦਾ ਸੀ ਜੀ ਅਸੀਂ ਇਕੱਠੇ ਹੀ ਕੰਮ ਕਰਦੇ ਸੀ ਇੱਥੇ ਮੈਂ ਖੜੀ ਗੱਡੀ ਦੇ ਵਿੱਚ ਉਹਨਾਂ ਦੇ ਵਰਨਾ ਗੱਡੀ ਲਿਆ ਕੇ ਮਾਰੀ ਹੈ ਜੀ ਇੱਕ ਗੱਡੀ ਦੇ ਵਿੱਚ ਨਸ਼ਾ ਤਸਕਰਾਂ ਨੇ ਲਿਆ ਕੇ ਗੱਡੀ ਮਾਰੀ ਹੈ ਜੀ ਬਿਲਕੁਲ ਨੁਕਸਾਨ ਹੋਇਆ ਜੀ 62 ਸਾਡੇ 2 ਮਤਲਬ ਨਾਲ ਦੇ ਮੁੰਡਿਆਂ ਦੀ ਡੈਥ ਹੋ ਗਈ ਜੀ ਸਾਰਾ ਕੁਝ ਸਭ ਕੁਝ ਉਜਾੜਤਾ ਜੀ ਸਾਡਾ ਤਾਂ ਇਹਨਾਂ ਨੇ ਅੱਛਾ ਜੀ ਅਗਰ ਮੰਦੀ ਤਾਂ ਗਿਆ ਉਹਦਾ ਨਣੇਆਲ ਪਿੰਡ ਹੈਗਾ ਜੀ ਇੱਥੇ ਉਹ ਨਣੇਆਲ ਪਡੋੜ ਕੋਠੇ ਹੈਗੇ ਆ ਉਹਦੇ ਦੋ ਜਵਾਕ ਸੀਗੇ 14-14 ਸਾਲਾਂ ਦੇ ਤੇ ਜਿਹੜਾ ਰੋਹਿਤ ਹੈਗਾ ਰੋਤਾਸ ਉਹ ਰਾਜਸਥਾਨ ਦਾ ਰਹਿਣ ਵਾਲਾ ਸੀ ਜੀ ਉਹਦੇ ਇੱਕ ਕੁੜੀਏ 6 ਸਾਲ ਦੀ ਸਾਰਾ ਪਰਿਵਾਰ ਉਜਾੜਤਾ ਜੀ ਉਹਨਾਂ ਦਾ ਇਹਨਾਂ ਨਸ਼ਾ ਤਸਕਰਾਂ ਨੇ ਜੀ ਸਾਨੂੰ ਇਨਸਾਫ ਚਾਹੀਦਾ ਜੀ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲੇ ਜੀ